ਅਕਾਲ ਜੀ, ਮਿਲ ਰਿਹਾ ਬਹੁਤ ਸੋਹਣੀ ਜੀ ਅੱਜ ਦੀ ਅਗਲੀ ਰੀਜ਼ਨੇਬਲ ਰੇਟ ਦੇ ਵਿੱਚ ਸੂਟ ਵਾਲੀ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਤਾਂ thank you ਬਹੁਤ ਜ਼ਿਆਦਾ ਇੰਨਾ ਪਿਆਰ ਦੇਣ ਲਈ ਸ਼ਾਰਟਸ ਨੂੰ। ਤੇ ਇਸ ਤੋਂ ਬਾਅਦ ਬਹੁਤ ਸੋਹਣਾ ਜਿਹਾ ਆਪਾਂ ਨੇ ਇੱਕ ਹੋਰ ਪੀਸ ਰੈਡੀ ਕਰਿਆ ਹੈਗਾ, ਠੀਕ ਹੈ ਜੀ। ਪਰਪਲ ਕਲਰ ਦੇ ਉੱਤੇ ਟੈਪੀ ਸਿਲਕ ਦਾ ਜਿਹੜਾ ਪੀਸ ਆ, ਆਰੀ ਵਰਕ ਦੇ ਵਿੱਚ ਰਹਿਣ ਵਾਲਾ, ਬਹੁਤ ਸੋਹਣਾ ਜਿਹਾ। ਸਭ ਤੋਂ ਪਹਿਲਾਂ ਤਾਂ ਚਨੌਨ ਦਾ ਦੁਪੱਟਾ ਟਾਈ ਡਾਈ ਦੇ ਨਾਲ ਆਪਾਂ ਪੀਸ ਨੂੰ ਰੈਡੀ ਕਰਿਆ ਹੈਗਾ, ਠੀਕ ਹੈ ਜੀ। ਤੇ ਇਹਦੀ ਪ੍ਰੋਪਰ ਲੁੱਕ ਦਿੰਦੇ ਆ ਤੁਹਾਨੂੰ। ਹਾਂਜੀ, ਤੇ ਇਹ ਹੈਗਾ ਆਪਣਾ ਪ੍ਰੋਪਰ ਪਹਿਲਾਂ ਲੁੱਕ ਚੈੱਕ ਕਰ ਸਕਦੇ। ਸਭ ਤੋਂ ਪਹਿਲਾਂ ਤਾਂ ਜਿਹੜਾ ਵਰਕ ਆ, ਉਹ ਵਰਕ ਹੀ ਐਵੇਂ ਲੱਗਦਾ ਗਾ ਜਿਵੇਂ ਪ੍ਰਿੰਟ ਕਰਿਆ ਹੁੰਦਾਗਾ। ਸੋ ਤੁਸੀਂ ਵਰਕ ਪਹਿਲਾਂ ਚੈੱਕ ਕਰ ਸਕਦੇ ਹੋ, ਸਾਰੇ ਆਰੀ ਦਾ ਵਰਕ ਰਹਿਣ ਵਾਲਾ ਗਾ, ਠੀਕ ਹੈ ਜੀ। ਇਹ ਰਾਣੀ ਰੰਗ ਤੇ ਪਰਪਲ ਕਲਰ ਦੇ ਕੰਬੀਨੇਸ਼ਨ ਦੇ ਵਿੱਚ ਜਿਹੜਾ ਪੀਸ ਆ ਉਹ ਰੈਡੀ ਕਰਿਆ। ਸਭ ਤੋਂ ਪਹਿਲਾਂ ਪ੍ਰੋਪਰ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਸ ਤੋਂ ਬਾਅਦ ਇਹਦਾ ਬਾਜੂ ਦਾ ਵਰਕ ਦਿਖਾਉਣੇ ਤੁਹਾਨੂੰ। ਬਾਜੂ ਵਰਕ ਆ ਜਿਹੜਾ ਬਹੁਤ ਹੈਵੀ ਹੈ ਜਿਹੜਾ ਪੀਸ ਉਹ ਰਹਿਣ ਵਾਲਾ, ਠੀਕ ਹੈ ਜੀ। ਤੇ ਚੈੱਕ ਕਰੋ ਤੁਸੀਂ, ਬਾਜੂ ਵਰਕ ਫਰੰਟ ਬੈਕ ਦੋਨੋਂ ਹੈਵੀ ਪੀਸ ਆ ਜਿਹੜਾ ਉਹ ਪ੍ਰੋਪਰ ਰਹਿਣ ਵਾਲਾ ਗਾ ਪੀਸ ਹੈਗਾ, ਠੀਕ ਹੈ ਜੀ। ਤੇ ਪਲੱਸ ਇਹਨੂੰ ਸੇਮ ਦੀ ਉਹ ਆਪਾਂ ਨੇ ਗੋਟੇ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹ ਹੈਗਾ ਇਹਦੀ ਸ਼ਰਟ ਦਾ ਕੰਮ ਤੇ ਟੈਬੀ ਸਿਲਕ ਦਾ ਸੂਟ ਰਹਿਣ ਵਾਲਾ। ਸੂਟ ਦੀ ਕੋਈ ਕੰਪਲੇਂਟ ਨਹੀਂ ਹੈਗੀ ਅੱਜ ਦੇ ਟਾਈਮ, ਠੀਕ ਹੈ। ਜਿਵੇਂ ਕਰੇਪ ਖਰਾਬ ਹੋ ਜਾਂਦਾ, ਸੋ ਇਹ ਖਰਾਬ ਨਹੀਂ ਹੁੰਦਾ, ਕੋਈ ਚੇਂਜ ਲਾਂਭਾ ਨਹੀਂ ਹੈਗਾ ਫੈਬਰਿਕ ਦੇ ਵਿੱਚ। ਤੇ ਇਹਦੇ ਨਾਲ ਭੈਣ ਨੇ ਲੂਜ਼ ਬਾਟਮ ਬਣਾਈ ਆ, ਬਾਟਮ ਦੇ ਉੱਤੇ, ਠੀਕ ਹੈ ਜੀ, ਆਪਾਂ ਨੇ ਇਦਾਂ ਵਰਕ ਕਰਿਆ, ਠੀਕ ਹੈ। ਤੁਸੀਂ ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ, ਲੂਜ਼ ਪੈਂਟ ਵੀ ਬਣਵਾ ਸਕਦੇ ਹੋ, ਜਿਵੇਂ ਭੈਣ ਨੇ ਪੈਂਟ ਬਣਵਾਈ ਆ। ਸੋ ਇਦਾਂ ਇਹ ਪੈਂਟ ਦੇ ਉੱਤੇ ਵੀ ਵਰਕ ਰਹਿਣ ਵਾਲਾ। ਕਲਰ ਕੰਬੀਨੇਸ਼ਨ ਤੇ ਜਿਹੜਾ ਪੀਸ ਆ ਉਹ ਬਹੁਤ ਜ਼ਿਆਦਾ ਸੋਹਣਾ ਪੀਸ ਆ ਜਿਹੜਾ ਉਹ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਇਹ ਪੀਸ ਆ ਤੁਸੀਂ ਚੈੱਕ ਕਰ ਸਕਦੇ ਹੋ। ਰਹਿੰਦੇ ਖੂੰਹਦਾ ਜਿਹੜਾ ਇਹਨਾਂ ਦੁਪੱਟਾ ਕਰਵਾਇਆਗਾ ਤੇ ਟਾਈ ਡਾਈ ਦੇ ਵਿੱਚ ਰਾਣੀ ਰੰਗ ਪਰਪਲ ਦੇ ਨਾਲ ਤਾਂ ਬਹੁਤ ਜ਼ਿਆਦਾ ਸੋਹਣਾ ਜਿਹੜਾ ਪੀਸ ਆ ਉਹ ਬਣ ਕੇ ਆਇਆ। ਤੇ ਤੁਸੀਂ ਇਹ ਜਿਹੜਾ ਪੀਸ ਆ, ਵੈਸੇ ਤਾਂ ਇਹ ਲਾਈਟ ਕਲਰ ਦੇ ਵਿੱਚ ਬਹੁਤ ਸੋਹਣਾ ਲੱਗਦਾ, ਪਰ ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਜਿਹੜਾ ਪੀਸ ਨੂੰ ਆਹ ਰੈਡੀ ਕਰਵਾ ਸਕਦੇ ਹੋ। ਲਓ ਜੀ, ਆਪਾਂ ਇਸ ਤੋਂ ਬਾਅਦ ਸਸਤੇ ਸਸਤੇ ਸੂਟਾਂ ਤੇ ਆ ਗਏ ਹੈਗੇ। ਤੇ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ, ਬਹੁਤ ਸੋਹਣਾ ਜਿਹਾ ਹੈਗਾ ਆਪਣਾ ਫੈਬਰਿਕ, ਠੀਕ ਹੈ ਜੀ। ਡਿਟੇਲ ਚੈੱਕ ਕਰਵਾਉਣੀ ਤੁਹਾਨੂੰ। ਸ਼ਿਮਰ ਦਾ ਬਹੁਤ ਸੋਹਣਾ ਜਿਹਾ ਫੈਬਰਿਕ ਰਹਿਣ ਵਾਲਾ ਗਾ ਤੇ ਬਹੁਤ ਸੋਹਣਾ ਕਲਰ, ਪਿੰਕ ਜਿਹੇ ਟੋਨ ਤੇ ਕਲਰ ਹੈਗਾ। ਤੇ ਦੀਦੀ ਨੇ ਬਣਾਇਆ ਸ਼ਾਰਟ ਸ਼ਰਟ ਦੇ ਨਾਲ ਗਰਾਰਾ, ਠੀਕ ਹੈ ਜੀ। ਤੇ ਰੇਂਜ ਬਹੁਤ ਬਹੁਤ ਜ਼ਿਆਦਾ ਅਫੋਰਡੇਬਲ, ਠੀਕ ਹੈ ਜੀ। ਤੇ ਉਹਦੇ ਲਈ ਤੁਹਾਨੂੰ WhatsApp ਕਰਨਾ ਪਊਗਾ, ਠੀਕ ਹੈ ਜੀ। ਕਲਰ ਆਪਸ਼ਨ ਆਪਣੇ ਕੋਲ ਜੇ ਪ੍ਰਾਈਸ ਰੇਂਜ ਘੱਟ ਆ ਤਾਂ ਇੱਕੋ ਹੀ। ਦੇਖੋ, ਸਭ ਤੋਂ ਪਹਿਲਾਂ ਤਾਂ ਇਹਦਾ ਹੈਗਾ ਹੈਂਡ ਵਰਕ ਆ ਸਾਰਾ, ਠੀਕ ਹੈ ਜੀ। ਪੀਸ ਡਿਜ਼ਾਈਨਰ ਪੀਸ ਹੈਗਾ ਸਾਰਾ ਇਹ, ਜੇ ਕੋ ਆਪਣੇ ਕੋਲ ਬਣਿਆ ਪੀਸ। ਸਾਰੇ ਸੂਟ ਨੂੰ ਆਪਾਂ ਇਦਾਂ ਟਿਸ਼ੂ ਦੀ ਫਿਨਿਸ਼ਿੰਗ ਕਰੀ ਹੈ, ਠੀਕ ਹੈ ਜੀ। ਤੇ ਇਹ ਹੈਗਾ ਸਾਰਾ ਸੂਟ ਇਦਾਂ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸੂਟ ਹੈਗਾ। ਇਹਦੇ ਨਾਲ ਜਿਹੜਾ ਆਪਣਾ ਬਣਾਇਆ ਹੋਇਆ ਪਲਾਜ਼ੋ ਗਰਾਰਾ, ਠੀਕ ਹੈ ਜੀ। ਗਰਾਰਾ, ਗਰਾਰੇ ਦੇ ਉੱਪਰ ਤੱਕ ਸਾਰੇ ਤੇ ਇਦਾਂ ਵਰਕ ਜਾਊਗਾ ਤੇ ਇੱਧਰ ਸੈਂਟਰ ਇੱਥੇ ਜਿਹੜੇ ਵਲ ਪੈਣਗੇ ਨਾ, ਵਲਾਂ ਤੇ ਵੀ ਇਦਾਂ ਹੈਗਾ। ਤੇ ਸਾਰੇ ਬਾਟਮ ਦੇ ਉੱਤੇ, ਸਾਰੀ ਬਾਟਮ ਦੇ ਉੱਤੇ ਇਦਾਂ ਵਰਕ ਆਊ। ਪੀਸ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਬਾਕਮਾਲ ਦਾ ਰੇਟ ਆ। ਦੁਪੱਟਾ ਸਿਰਫ ਇਹਦੇ ਨਾਲ ਪਲੇਨ ਆਊਗਾ, ਕਿਉਂਕਿ ਸੂਟ ਆ ਜਿਹੜਾ ਆਲਰੇਡੀ ਹੈਵੀ ਆ। ਲੈਸ ਤੁਸੀਂ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜਿਹੜਾ ਪੀਸ ਆ ਉਹ ਤੁਸੀਂ ਇਸ ਹਿਸਾਬ ਦਾ ਪੀਸ ਆ, ਤੁਸੀਂ ਇਹਦੀ booking ਆ ਸਾਨੂੰ ਜਿਹੜੀ ਦੇ ਸਕਦੇ ਹੋ। ਕਿਸੇ ਵੀ ਕਲਰ ਕਲਰ ਕੰਬੀਨੇਸ਼ਨ ਆਪਣੇ ਕੋਲ ਸਿਰਫ ਇਹੀ ਹੋਊਗਾ, ਠੀਕ ਹੈ ਜੀ, ਕਿਉਂਕਿ ਰੇਂਜ ਹੈ ਜਿਹੜੀ ਇਹਦੀ ਆਪਣੇ ਕੋਲ ਸਿੰਗ ਐਦਾਂ ਇਹੀ ਕੰਬੀਨੇਸ਼ਨ ਦੇ ਵਿੱਚ ਜਿਹੜੇ ਪੀਸ ਨੇ ਆਪਣੇ ਕੋਲ ਰੈਡੀ ਹੋਏ ਨੇ, ਰੈਡੀ ਟੂ ਗੋ ਪੀਸ ਹੈਗਾ, ਠੀਕ ਹੈ ਜੀ। ਆਪਣੇ ਕੋਲ ਬਣੇ ਹੋਏ ਪੀਸ ਨੇਗੇ, ਇਹੀ ਕਲਰ ਦੇ ਵਿੱਚ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। Look ਆ ਜਿਹੜੀ ਤੁਹਾਡੀ ਬਹੁਤ ਜ਼ਿਆਦਾ ਸੋਹਣੀ ਆਊਗੀ। ਜਿਹੜਾ ਜਿਹੜੀਆਂ ਭੈਣਾਂ ਕਹਿਣਾ ਚਾਹੋ ਵੀ ਮਤਲਬ ਆਪਾਂ ਨੇ ਥੋੜਾ ਜਿਹਾ ਫੰਕਸ਼ਨ 'ਚ ਪਾ ਲਈਏ, ਇੱਕ ਦੋ 'ਚ ਪਾ ਲਈਏ ਬਸ, ਵੀ ਉਸ ਤੋਂ ਬਾਅਦ ਆਪਾਂ ਸੂਟ ਨਾ ਪਾਈਏ ਤੇ ਸੂਟ ਵੀ ਚੱਕਵਾਂ ਹੋਵੇ, ਭਾਰੀ ਹੋਵੇ। ਸੋ ਤੁਸੀਂ ਆਪ ਹੀ ਦੇਖ ਸਕਦੇ ਹੋ ਸ਼ਰਟ ਤੇ ਬਾਟਮ ਕਿੰਨੀ ਹੈਵੀ ਹੈਗੀ ਤੇ ਬਹੁਤ ਸੋਹਣਾ ਜਿਹਾ ਸੂਟ ਆ। ਤੁਸੀਂ ਕਿਸੇ ਵੀ ਗੈਟ ਟੂਗੇਦਰਿੰਗ ਦੇ ਵਿੱਚ ਇਹਨੂੰ ਪਾ ਸਕਦੇ ਹੋ ਜੀ। ਇਸ ਤੋਂ ਬਾਅਦ ਆਪਣਾ ਅਗਲਾ ਜਿਹਾ ਪੀਸ ਆ ਬਹੁਤ ਸੋਹਣਾ, ਠੀਕ ਹੈ ਜੀ, ਥ੍ਰੈਡ ਵਰਕ ਦਾ ਪੀਸ ਰਹਿਣ ਵਾਲਾ। ਸਭ ਤੋਂ ਪਹਿਲਾਂ ਤਾਂ ਪੀਸ ਦੀ ਗ੍ਰੇਸ ਚੈੱਕ ਕਰ ਸਕਦੇ ਹੋ ਤੁਸੀਂ, ਤੇ ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਵੀ ਸਾਰੇ ਦੁਪੱਟੇ ਦੇ ਵਿੱਚ ਇਦਾਂ ਫਲਾਵਰਸ ਆਣਗੇ, ਠੀਕ ਹੈ ਜੀ। ਤੇ ਵੱਡੇ ਛੋਟੇ ਸਾਰੇ ਫਲਾਵਰਸ ਆਉਣਗੇ ਸਾਰੇ ਦੁਪੱਟੇ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਦੁਪੱਟਾ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਦੁਪੱਟੇ ਤੇ ਫਲਾਵਰਸ ਨੇ ਜਿਹੜੇ ਉਹ ਚੈੱਕ ਕਰ ਸਕਦੇ ਹੋ। ਇਹ ਹੈਗਾ ਦੁਪੱਟਾ ਤੇ ਬਿਲਕੁਲ simple ਜਿਹਾ ਐਲੀਗੈਂਟ ਜਿਹਾ ਸੂਟ ਹੈਗਾ, ਠੀਕ ਹੈ ਜੀ। ਓਨਲੀ ਬਾਹਾਂ ਤੇ ਹੀ ਹੈਗਾ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈਗਾ। ਜਿਹੜੇ ਭੈਣਾਂ ਹਲਕਾ ਵੀ ਪਾਉਣਾ ਚਾਹੁੰਦੀਆਂ ਨੇ ਤੇ ਗ੍ਰੇਸਫੁਲੀ ਵੀ ਪਾਉਣਾ ਚਾਹੁੰਦੀਆਂ ਨੇ, ਸੋ ਇਹ ਜਿਹੜਾ ਪੀਸ ਆ ਤੁਸੀਂ ਲੈ ਸਕਦੇ ਹੋ। ਸੋ ਇਹਦੇ ਨਾਲ ਆਪਾਂ ਫਰੋਜ਼ੀ ਕਲਰ ਦੀ ਪਾਈਪਿੰਗ ਦੇ ਨਾਲ ਇਦਾਂ ਆਪਾਂ ਸੇਮ ਕਲਰ ਦੇ ਬਟਨ ਕਢਵਾਏ ਹੈਗੇ, ਠੀਕ ਹੈ ਜੀ। ਬਿਲਕੁਲ simple ਸੋਬਰ ਜਿਹਾ ਸੂਟ ਆ ਜਿਹੜਾ ਰੱਖਿਆ ਹੈਗਾ। ਤੁਸੀਂ ਇਹ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਬਣਵਾ ਸਕਦੇ ਹੋ। ਵੈਸੇ ਤਾਂ ਡੀਪ ਮਹਿਰੂਨ ਕਲਰ ਬਹੁਤ ਸੋਹਣਾ ਕਲਰ ਬਣਿਆ ਹੋਇਆ ਹੈਗਾ, ਬਾਕੀ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ ਜੀ। ਜੀ ਇਸ ਤੋਂ ਬਾਅਦ ਅਗਲਾ ਪੀਸ ਆ ਜਿਹੜਾ ਬਹੁਤ ਸੋਹਣਾ ਜਿਹਾ, ਇਹ ਵੀ ਚਨੌਨ ਤੇ ਪੀਸ ਰਹਿਣ ਵਾਲਾ ਹੈਗਾ, ਠੀਕ ਹੈ। ਦੁਪੱਟਾ ਕੱਟ ਵਰਕ ਦੇ ਨਾਲ ਤੇ ਬਹੁਤ ਸੋਹਣਾ ਜਿਹਾ ਕਰੇਵ ਦੇ ਉੱਤੇ ਪੀਸ ਆ। ਕਰੇਵ ਵੀ ਜਿਹੜੀ ਆਪਾਂ ਯੂਜ਼ ਕਰਦੇ ਹਾਂ ਉਹ ਕੋਈ ਖਰਾਬ ਹੋਣ ਵਾਲੀ ਕਰੇਵ ਨਹੀਂ ਹੈਗੀ, ਆਪਾਂ ਬਹੁਤ ਸੋਹਣੀ ਕੰਪਨੀ ਦੀ ਜਿਹੜੀ ਕਰੇਵ ਆ ਵਰਤਦੇ ਹਾਂ, ਠੀਕ ਹੈ ਜੀ। ਪ੍ਰੋਪਰ ਲੁੱਕ ਚੈੱਕ ਕਰਨ ਦੇ ਲਈ ਤੁਸੀਂ ਜੁੜੀ ਵੀਡੀਓ ਦੇ ਨਾਲ ਬਣੇ ਰਹੋ ਤੇ ਇਹਦੀ ਪ੍ਰੋਪਰ ਲੁੱਕ ਚੈੱਕ ਕਰਾਉਣੇ ਤੁਹਾਨੂੰ ਜੀ। ਤੇ ਇਹ ਹੈਗਾ ਪ੍ਰੋਪਰ ਸੂਟ ਦੀ ਲੁੱਕ ਆ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹਦੀਆਂ ਬਾਜੂ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਜੂ ਤੇ ਬਹੁਤ ਸੋਹਣਾ ਜਿਹਾ ਫਲਾਵਰ ਰਹਿਣ ਵਾਲਾ, ਨੈਕ ਤੇ ਆਪਾਂ ਨੇ ਸਿਰਫ ਬਟਨ ਦੀ ਡਿਟੇਲਿੰਗਸ ਦਿੱਤੀ ਆ, ਸਾਰੀ ਇਦਾਂ ਆਊਗਾ ਚਾਕਾਂ ਤੇ ਕੰਮ, ਠੀਕ ਹੈ ਜੀ। ਇਹਦੇ ਕਾਰਨਰਸ ਤੇ ਆਊਗਾ ਹੈਵੀ ਵਰਕ ਸਾਰੇ ਤੇ ਇੱਥੇ ਬਹੁਤ ਸੋਹਣਾ ਜਿਹਾ ਤੁਸੀਂ ਦੇਖੋ ਜਿਵੇਂ ਪੇਂਟਿੰਗ ਕਰੀ ਹੁੰਦੀ ਹੈ ਨਾ, ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਸਾਰੇ ਦੇ ਵਿੱਚ ਇਦਾਂ ਜਾਲ ਆਊਗਾ, ਠੀਕ ਹੈ ਜੀ। ਤੁਸੀਂ ਇਹ ਜਿਹੜਾ ਜਾਲ ਕਟਵਾ ਵੀ ਸਕਦੇ ਹੋ, ਰੱਖ ਵੀ ਸਕਦੇ ਹੋ, ਠੀਕ ਹੈ ਜੀ, ਆਪਸ਼ਨਲ ਆ ਬਿਲਕੁਲ। ਤੇ ਇਹ ਜਿਹੜਾ ਪੀਸ ਆ ਬਹੁਤ ਸੋਹਣਾ ਤੇ ਇਹਦੇ ਨਾਲ ਆਪਾਂ ਦੁਪੱਟਾ ਜਿਹੜਾ ਉਹ ਚਨੌਨ ਦਾ ਕਰਿਆ ਹੈਗਾ, ਠੀਕ ਹੈ ਜੀ। ਤੇ ਇਹ ਜਿਹੜਾ ਪੀਸ ਆ ਬਹੁਤ ਸੋਹਣਾ ਜਿਹਾ ਬਣਿਆ ਤੇ ਬਹੁਤ ਸਸਤੀ ਜਿਹੀ ਰੇਂਜ ਦੇ ਵਿੱਚ ਸੂਟ ਆ ਤੇ ਤੁਸੀਂ ਇਹ ਸਾਡੇ ਤੋਂ ਸੂਟ ਆ ਜਿਹੜਾ ਬਾਏ ਕਰ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਅਗਲਾ ਪੀਸ ਜਿਹੜਾ ਦੇਖੋ, ਆਹ ਜਿਹੜਾ ਪੀਸ ਹੈਗਾ ਆਲਵੇਜ਼ ਕਲਰ ਆ ਜਿਹੜਾ ਇਹ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਹੀ ਕਲਰ ਹੈਗਾ, ਠੀਕ ਹੈ ਜੀ। ਰਸਟ ਕਲਰ ਦੇ ਵਿੱਚ ਹੈਂਡ ਵਰਕ ਦੇ ਉੱਤੇ ਆਰਟੀਕਲ ਬਹੁਤ ਸੋਹਣਾ ਜਿਹਾ। ਪਹਿਲਾਂ ਤਾਂ ਜਿਹੜੀ ਸਾਡੇ ਤੋਂ ਤੁਸੀਂ ਕਰੇਬ ਲਓਗੇ ਨਾ, ਸਾਡੀ ਕਰੇਬ ਵੀ ਫੁੱਲ ਪਿਓਰ ਦੀ ਮਾਤ ਦਿੰਦੀ ਹੈਗੀ। ਤੁਸੀਂ ਆਪ ਦੇਖੋ, ਦਾਣੇਦਾਰ ਕਰੇਬ ਆ, ਜਿਵੇਂ ਫੁੱਲ ਪਿਓਰ ਕਰੇਬ ਹੁੰਦੀ ਹੈ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਹੁਣ ਤੁਹਾਨੂੰ ਮੈਂ ਸ਼ਰਟ ਦੀ ਪ੍ਰੋਪਰ ਲੁੱਕ ਚੈੱਕ ਕਰਾਉਣੀ ਆ ਵੀ ਕਿੰਨੀ ਕੁ ਜ਼ਿਆਦਾ ਸੋਹਣੀ ਲੁੱਕ ਬਣੀ ਹੋਈ ਹੈ ਸ਼ਰਟ ਦੀ। ਤੇ ਇਹਦੀ ਲੁੱਕ ਚੈੱਕ ਕਰੋ ਤੁਸੀਂ। ਸਭ ਤੋਂ ਪਹਿਲਾਂ ਤਾਂ ਬਹੁਤ ਜ਼ਿਆਦਾ ਸੋਹਣਾ ਕਲਰ ਆ, ਮੇਰਾ ਤਾਂ ਆਲਵੇਜ਼ ਫੇਵਰੇਟ ਕਲਰ ਰਹਿਣ ਵਾਲਾ ਹੈ ਰਸਟ ਕਲਰ, ਕਿਉਂਕਿ ਇਹਦੇ ਤੇ ਜਿਹੜਾ ਵਰਕ ਆ ਨਾ ਉਹ ਬਹੁਤ ਜ਼ਿਆਦਾ ਸੋਹਣਾ ਤੇ ਮਤਲਬ ਇਹ ਇਹੋ ਜਿਹਾ ਕਲਰ ਆ, ਤੁਸੀਂ ਕਿਸੇ ਵੀ ਫੰਕਸ਼ਨ ਤੇ ਇਹਨੂੰ ਪਾ ਸਕਦੇ ਹੋ, ਕੋਈ ਵੀ ਏਜ ਦਾ ਪਾ ਸਕਦਾ। ਇਹ ਨਹੀਂ ਹੈਗਾ ਵੀ ਇਹ ਬਹੁਤ ਜ਼ਿਆਦਾ ਡਾਰਕ ਲੱਗਦਾ ਜਾਂ ਬਹੁਤ ਜ਼ਿਆਦਾ ਹਨਾ ਔਡ ਜਿਹਾ ਲੱਗਦਾ, ਕਿਸੇ ਵੀ ਏਜ ਦਾ ਗਰੁੱਪ ਦਾ ਬੰਦਾ ਇਹਨੂੰ ਪਾ ਸਕਦਾ। ਤੇ ਫਿਲਹਾਲ ਤੁਸੀਂ ਇਹ ਲਾ ਲਓ ਵੀ ਤਿੰਨ ਚਾਰ ਸਾਲ ਤੋਂ ਸਟਿਲ ਹਜੇ ਤੱਕ ਇਹ ਟ੍ਰੈਂਡ ਦੇ ਵਿੱਚ ਕਲਰ ਆ ਜਿਹੜਾ ਬਹੁਤ ਜ਼ਿਆਦਾ ਚੱਲ ਰਿਹਾ। ਸਭ ਤੋਂ ਪਹਿਲਾਂ ਤਾਂ ਇਹਨੂੰ ਬਾਜੂ ਦਾ ਵਰਕ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਨੈਕ ਲਾਈਨ, ਬਹੁਤ simple ਜਿਹਾ ਐਲੀਗੈਂਟ ਜਿਹਾ ਆਪਾਂ ਸੂਟ ਬਣਾਇਆ ਸ਼ਰਟ ਦਾ। ਤੇ ਇਸ ਤੋਂ ਬਾਅਦ ਘੇਰੇ ਦਾ ਕੰਮ ਤੁਸੀਂ ਡਿਟੇਲਿੰਗ ਚੈੱਕ ਕਰ ਸਕਦੇ ਹੋ, ਇਹ ਹੈਗਾ ਪ੍ਰੋਪਰ ਘੇਰੇ ਦਾ ਸਾਰਾ ਕੰਮ ਆ, ਠੀਕ ਹੈ ਜੀ। ਤੇ ਇਹਨੂੰ ਦਿੱਤੀ ਆਪਾਂ ਨੇ ਫਿਨਿਸ਼ਿੰਗ ਪੱਟੀ, ਠੀਕ ਹੈ ਜੀ। ਇਹਦੇ ਨਾਲ simple ਬੇਸਿਕ ਜਿਹੜੀ ਰਹਿਣ ਵਾਲੀ ਆ, ਪਟਿਆਲਾ ਸਲਵਾਰਾਂ ਪਾਉਂਦੀਆਂ ਹੁੰਦੀਆਂ, ਪਟਿਆਲਾ ਸਲਵਾਰ ਬਣਾਈ ਆ ਤੇ ਫੁੱਲ ਪਿਓਰ ਚਨੌਨ ਦਾ ਦੁਪੱਟਾ, ਦੁਪੱਟੇ ਦੇ ਉੱਤੇ ਇਦਾਂ ਲੇਸ, ਕਿਉਂਕਿ simple ਸੋਬਰ ਜਿਹਾ ਸੂਟ ਬਣਾਇਆ ਆਪਾਂ ਨੇ, ਠੀਕ ਹੈ ਜੀ। ਤੇ ਤੁਸੀਂ ਕਿਸੇ ਵੀ ਗੈਟ ਟੂ ਗੈਦਰਿੰਗ ਦੇ ਵਿੱਚ ਇਹਨੂੰ ਪੀਸ ਨੂੰ ਪਾ ਸਕਦੇ ਹੋ। ਲਾਈਟ ਦਾ ਲਾਈਟ, ਹਲਕ ਹੈਵੀ ਦਾ ਹੈਵੀ ਪੀਸ ਆ ਜਿਹੜਾ, ਇਹ ਪ੍ਰੋਪਰ ਪੀਸ ਹੈਗਾ। ਤੁਸੀਂ ਇਹ ਪੀਸ ਦੀ ਸਾਨੂੰ booking ਕਿਸੇ ਕਲਰ ਦੇ ਵਿੱਚ ਦੇ ਸਕਦੇ ਹੋ।